ਹਿਮਾਚਲ ਦੇ ਵਿੱਚ ਸੰਤਾਂ ਦੇ ਝੰਡਿਆਂ ਦਾ ਵਿਰੋਧ ਕੀਤਾ ਹੈ, ਮੈਂ ਉਸ ਗੱਲ ਦੀ ਨਿਖੇਧੀ ਕਰਦਾ। ਸਾਧ ਸੰਗਤ ਜੀ, ਜਿਹੜੇ ਮੁੰਡੇ ਉੱਥੇ ਜਾਂਦੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਉੱਥੇ ਨਾ ਜਾਇਆ ਕਰੋ, ਕਿਉਂਕਿ ਸਾਧ ਸੰਗਤ, ਇੱਕ ਤਾਂ ਆਪਾਂ ਉਹਨਾਂ ਨੂੰ ਰੁਜ਼ਗਾਰ ਦਿੰਦੇ ਆ ਤੇ ਨਾਲੇ ਉਹ ਆਪਣੇ ਨਾਲ ਧੱਕਾ ਮੁੱਕੀ ਕਰਦੇ ਆ, ਲੜਾਈ ਝਗੜਾ ਹੁੰਦਾ ਹੈ। ਇਸ ਲਈ ਆਪਾਂ ਲੜਾਈ ਝਗੜੇ ਵਾਲੀ ਥਾਂ ਤੇ ਜਾਣ ਦੀ ਆਪਾਂ ਨੂੰ ਲੋੜ ਹੀ ਨਹੀਂ ਹੈ। ਜੇ ਅਸੀਂ ਜਾਵਾਂਗੇ ਤਾਂ ਆਪਣੀਆਂ ਸ਼ਰਤਾਂ ਤੇ ਹੀ ਜਾਵਾਂਗੇ, ਸਾਰੇ ਝੰਡੇ ਲਾ ਕੇ ਜਾਵਾਂਗੇ। ਨਹੀਂ ਫਿਰ ਸਾਧ ਸੰਗਤ ਜੀ, ਜੇ ਉਹ ਆਪਣੇ ਝੰਡੇ ਲਾਉਂਦੇ ਆ ਤਾਂ ਆਪਾਂ ਨੂੰ ਜਾਣ ਦੀ ਲੋੜ ਨਹੀਂ, ਉਹਨਾਂ ਦਾ ਆਪੇ ਹੀ ਕੰਮ ਖੜੂਗਾ, ਆਪੇ ਤੁਹਾਨੂੰ ਆਵਾਜ਼ਾਂ ਮਾਰਨਗੇ। ਹਿਮਾਚਲ ਦੇ ਵਿੱਚ ਸੰਤਾਂ ਦੇ ਝੰਡਿਆਂ ਦਾ ਵਿਰੋਧ ਕੀਤਾ ਹੈ, ਮੈਂ ਉਸ ਗੱਲ ਦੀ ਨਿਖੇਧੀ ਕਰਦਾ। ਸਾਧ ਸੰਗਤ ਜੀ, ਜਿਹੜੇ ਮੁੰਡੇ ਉੱਥੇ ਜਾਂਦੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਉੱਥੇ ਨਾ ਜਾਇਆ ਕਰੋ, ਕਿਉਂਕਿ ਸਾਧ ਸੰਗਤ, ਇੱਕ ਤਾਂ ਆਪਾਂ ਉਹਨਾਂ ਨੂੰ ਰੁਜ਼ਗਾਰ ਦਿੰਦੇ ਆ ਤੇ ਨਾਲੇ ਉਹ ਆਪਣੇ ਨਾਲ ਧੱਕਾ ਮੁੱਕੀ ਕਰਦੇ ਆ, ਲੜਾਈ ਝਗੜਾ ਹੁੰਦਾ ਹੈ। ਇਸ ਲਈ ਆਪਾਂ ਲੜਾਈ ਝਗੜੇ ਵਾਲੀ ਥਾਂ ਤੇ ਜਾਣ ਦੀ ਆਪਾਂ ਨੂੰ ਲੋੜ ਹੀ ਨਹੀਂ ਹੈ। ਜੇ ਅਸੀਂ ਜਾਵਾਂਗੇ ਤਾਂ ਆਪਣੀਆਂ ਸ਼ਰਤਾਂ ਤੇ ਹੀ ਜਾਵਾਂਗੇ, ਸਾਰੇ ਝੰਡੇ ਲਾ ਕੇ ਜਾਵਾਂਗੇ। ਨਹੀਂ ਫਿਰ ਸਾਧ ਸੰਗਤ ਜੀ, ਜੇ ਉਹ ਆਪਣੇ ਝੰਡੇ ਲਾਉਂਦੇ ਆ ਤਾਂ ਆਪਾਂ ਨੂੰ ਜਾਣ ਦੀ ਲੋੜ ਨਹੀਂ, ਉਹਨਾਂ ਦਾ ਆਪੇ ਹੀ ਕੰਮ ਖੜੂਗਾ, ਆਪੇ ਤੁਹਾਨੂੰ ਆਵਾਜ਼ਾਂ ਮਾਰਨਗੇ। ਹਿਮਾਚਲ ਦੇ ਵਿੱਚ ਸੰਤਾਂ ਦੇ ਝੰਡਿਆਂ ਦਾ ਵਿਰੋਧ ਕੀਤਾ ਹੈ, ਮੈਂ ਉਸ ਗੱਲ ਦੀ ਨਿਖੇਧੀ ਕਰਦਾ। ਸਾਧ ਸੰਗਤ ਜੀ, ਜਿਹੜੇ ਮੁੰਡੇ ਉੱਥੇ ਜਾਂਦੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਉੱਥੇ ਨਾ ਜਾਇਆ ਕਰੋ, ਕਿਉਂਕਿ ਸਾਧ ਸੰਗਤ, ਇੱਕ ਤਾਂ ਆਪਾਂ ਉਹਨਾਂ ਨੂੰ ਰੁਜ਼ਗਾਰ ਦਿੰਦੇ ਆ ਤੇ ਨਾਲੇ ਉਹ ਆਪਣੇ ਨਾਲ ਧੱਕਾ ਮੁੱਕੀ ਕਰਦੇ ਆ, ਲੜਾਈ ਝਗੜਾ ਹੁੰਦਾ ਹੈ। ਇਸ ਲਈ ਆਪਾਂ ਲੜਾਈ ਝਗੜੇ ਵਾਲੀ ਥਾਂ ਤੇ ਜਾਣ ਦੀ ਆਪਾਂ ਨੂੰ ਲੋੜ ਹੀ ਨਹੀਂ ਹੈ। ਜੇ ਅਸੀਂ ਜਾਵਾਂਗੇ ਤਾਂ ਆਪਣੀਆਂ ਸ਼ਰਤਾਂ ਤੇ ਹੀ ਜਾਵਾਂਗੇ, ਸਾਰੇ ਝੰਡੇ ਲਾ ਕੇ ਜਾਵਾਂਗੇ। ਨਹੀਂ ਫਿਰ ਸਾਧ ਸੰਗਤ ਜੀ, ਜੇ ਉਹ ਆਪਣੇ ਝੰਡੇ ਲਾਉਂਦੇ ਆ ਤਾਂ ਆਪਾਂ ਨੂੰ ਜਾਣ ਦੀ ਲੋੜ ਨਹੀਂ, ਉਹਨਾਂ ਦਾ ਆਪੇ ਹੀ ਕੰਮ ਖੜੂਗਾ, ਆਪੇ ਤੁਹਾਨੂੰ ਆਵਾਜ਼ਾਂ ਮਾਰਨਗੇ। ਹਿਮਾਚਲ ਦੇ ਵਿੱਚ ਸੰਤਾਂ ਦੇ ਝੰਡਿਆਂ ਦਾ ਵਿਰੋਧ ਕੀਤਾ ਹੈ, ਮੈਂ ਉਸ ਗੱਲ ਦੀ ਨਿਖੇਧੀ ਕਰਦਾ। ਸਾਧ ਸੰਗਤ ਜੀ, ਜਿਹੜੇ ਮੁੰਡੇ ਉੱਥੇ ਜਾਂਦੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਉੱਥੇ ਨਾ ਜਾਇਆ ਕਰੋ, ਕਿਉਂਕਿ ਸਾਧ ਸੰਗਤ, ਇੱਕ ਤਾਂ ਆਪਾਂ ਉਹਨਾਂ ਨੂੰ ਰੁਜ਼ਗਾਰ ਦਿੰਦੇ ਆ ਤੇ ਨਾਲੇ ਉਹ ਆਪਣੇ ਨਾਲ ਧੱਕਾ ਮੁੱਕੀ ਕਰਦੇ ਆ, ਲੜਾਈ ਝਗੜਾ ਹੁੰਦਾ ਹੈ। ਇਸ ਲਈ ਆਪਾਂ ਲੜਾਈ ਝਗੜੇ ਵਾਲੀ ਥਾਂ ਤੇ ਜਾਣ ਦੀ ਆਪਾਂ ਨੂੰ ਲੋੜ ਹੀ ਨਹੀਂ ਹੈ। ਜੇ ਅਸੀਂ ਜਾਵਾਂਗੇ ਤਾਂ ਆਪਣੀਆਂ ਸ਼ਰਤਾਂ ਤੇ ਹੀ ਜਾਵਾਂਗੇ, ਸਾਰੇ ਝੰਡੇ ਲਾ ਕੇ ਜਾਵਾਂਗੇ। ਨਹੀਂ ਫਿਰ ਸਾਧ ਸੰਗਤ ਜੀ, ਜੇ ਉਹ ਆਪਣੇ ਝੰਡੇ ਲਾਉਂਦੇ ਆ ਤਾਂ ਆਪਾਂ ਨੂੰ ਜਾਣ ਦੀ ਲੋੜ ਨਹੀਂ, ਉਹਨਾਂ ਦਾ ਆਪੇ ਹੀ ਕੰਮ ਖੜੂਗਾ, ਆਪੇ ਤੁਹਾਨੂੰ ਆਵਾਜ਼ਾਂ ਮਾਰਨਗੇ। ਹਿਮਾਚਲ ਦੇ ਵਿੱਚ ਸੰਤਾਂ ਦੇ ਝੰਡਿਆਂ ਦਾ ਵਿਰੋਧ ਕੀਤਾ ਹੈ, ਮੈਂ ਉਸ ਗੱਲ ਦੀ ਨਿਖੇਧੀ ਕਰਦਾ। ਸਾਧ ਸੰਗਤ ਜੀ, ਜਿਹੜੇ ਮੁੰਡੇ ਉੱਥੇ ਜਾਂਦੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਉੱਥੇ ਨਾ ਜਾਇਆ ਕਰੋ, ਕਿਉਂਕਿ ਸਾਧ ਸੰਗਤ, ਇੱਕ ਤਾਂ ਆਪਾਂ ਉਹਨਾਂ ਨੂੰ ਰੁਜ਼ਗਾਰ ਦਿੰਦੇ ਆ ਤੇ ਨਾਲੇ ਉਹ ਆਪਣੇ ਨਾਲ ਧੱਕਾ ਮੁੱਕੀ ਕਰਦੇ ਆ, ਲੜਾਈ ਝਗੜਾ ਹੁੰਦਾ ਹੈ। ਇਸ ਲਈ ਆਪਾਂ ਲੜਾਈ ਝਗੜੇ ਵਾਲੀ ਥਾਂ ਤੇ ਜਾਣ ਦੀ ਆਪਾਂ ਨੂੰ ਲੋੜ ਹੀ ਨਹੀਂ ਹੈ। ਜੇ ਅਸੀਂ ਜਾਵਾਂਗੇ ਤਾਂ ਆਪਣੀਆਂ ਸ਼ਰਤਾਂ ਤੇ ਹੀ ਜਾਵਾਂਗੇ, ਸਾਰੇ ਝੰਡੇ ਲਾ ਕੇ ਜਾਵਾਂਗੇ। ਨਹੀਂ ਫਿਰ ਸਾਧ ਸੰਗਤ ਜੀ, ਜੇ ਉਹ ਆਪਣੇ ਝੰਡੇ ਲਾਉਨੇ ਆ ਤਾਂ ਆਪਾਂ ਨੂੰ ਜਾਣ ਦੀ ਲੋੜ ਨਹੀਂ, ਉਹਨਾਂ ਦਾ ਆਪੇ ਹੀ ਕੰਮ ਖੜੂਗਾ, ਆਪੇ ਤੁਹਾਨੂੰ ਆਵਾਜ਼ਾਂ ਮਾਰਨਗੇ। ਹਿਮਾਚਲ ਦੇ ਵਿੱਚ ਸੰਤਾਂ ਦੇ ਝੰਡਿਆਂ ਦਾ ਵਿਰੋਧ ਕੀਤਾ ਹੈ, ਮੈਂ ਉਸ ਗੱਲ ਦੀ ਨਿਖੇਧੀ ਕਰਦਾ। ਸਾਧ ਸੰਗਤ ਜੀ, ਜਿਹੜੇ ਮੁੰਡੇ ਉੱਥੇ ਜਾਂਦੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਉੱਥੇ ਨਾ ਜਾਇਆ ਕਰੋ, ਕਿਉਂਕਿ ਸਾਧ ਸੰਗਤ, ਇੱਕ ਤਾਂ ਆਪਾਂ ਉਹਨਾਂ ਨੂੰ ਰੁਜ਼ਗਾਰ ਦਿੰਦੇ ਆ ਤੇ ਨਾਲੇ ਉਹ ਆਪਣੇ ਨਾਲ ਧੱਕਾ ਮੁੱਕੀ ਕਰਦੇ ਆ, ਲੜਾਈ ਝਗੜਾ ਹੁੰਦਾ ਹੈ। ਇਸ ਲਈ ਆਪਾਂ ਲੜਾਈ ਝਗੜੇ ਵਾਲੀ ਥਾਂ ਤੇ ਜਾਣ ਦੀ ਆਪਾਂ ਨੂੰ ਲੋੜ ਹੀ ਨਹੀਂ ਹੈ। ਜੇ ਅਸੀਂ ਜਾਵਾਂਗੇ ਤਾਂ ਆਪਣੀਆਂ ਸ਼ਰਤਾਂ ਤੇ ਹੀ ਜਾਵਾਂਗੇ, ਸਾਰੇ ਝੰਡੇ ਲਾ ਕੇ ਜਾਵਾਂਗੇ। ਨਹੀਂ ਫਿਰ ਸਾਧ ਸੰਗਤ ਜੀ, ਜੇ ਉਹ ਆਪਣੇ ਝੰਡੇ ਲਾਉਨੇ ਆ ਤਾਂ ਆਪਾਂ ਨੂੰ ਜਾਣ ਦੀ ਲੋੜ ਨਹੀਂ, ਉਹਨਾਂ ਦਾ ਆਪੇ ਹੀ ਕੰਮ ਖੜੂਗਾ, ਆਪੇ ਤੁਹਾਨੂੰ ਆਵਾਜ਼ਾਂ ਮਾਰਨਗੇ।